ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ, ਇਹ ਵੀਡੀਓ ਮੈਨੂੰ ਵੀਰ ਨੇ WhatsApp ਤੇ ਸੈਂਡ ਕੀਤੀ ਆ। ਲੋਕੇਸ਼ਨ ਇਹਨਾਂ ਦੀ ਹੈਗੀ ਆ ਹਿਮਾਚਲ ਪ੍ਰਦੇਸ਼, ਸ਼ਾਮ ਪੰਡਿਤ। ਦੋਸਤੋ, ਇਸ ਵੀਡੀਓ 'ਚ ਜਿਹੜੀ ਤੁਸੀਂ ਸਾਹਮਣੇ ਵੈੜ ਦੇਖ ਰਹੇ ਆ, ਇਹ ਬਾਈ ਦੀ ਸੇਲ ਆ, ਵਿਕਾਊ ਆ, ਤਾਜ਼ੀ ਸੂਈ ਆ। ਕਿੰਨਵਾਂ ਸੂਆ, ਕਿੰਨਾ ਦੁੱਧ ਆ, ਸਾਰੀ ਡਿਟੇਲ ਤੁਹਾਨੂੰ ਮੈਂ ਦਊਂਗਾ। ਦੋਸਤੋ, ਇਹ ਵੱਛੀ ਦੂਜਾ ਸੂਆ ਸੂਈ ਆ। ਦੋਸਤੋ, 12-13 ਦਿਨ ਬਾਈ ਕਹਿੰਦਾ ਸੂਈ ਨੂੰ ਟਾਈਮ ਹੋ ਗਿਆ ਤੇ ਇਸ ਟਾਈਮ ਬਾਈ ਕਹਿੰਦਾ 10 ਲੀਟਰ ਤੋਂ ਦੁੱਧ ਬਾਹਰ ਹੀ ਹੋਊਗਾ, ਵੱਧ ਹੀ ਹੋਊਗਾ, ਬਾਈ ਕਹਿੰਦਾ ਘਟਦਾ ਨਹੀਂਗਾ। ਬੱਚਾ ਦੋਸਤੋ ਵੱਛਾ ਦੇਗੀ ਵੈੜ ਤੇ ਹਵਾਨਾ ਦੋਸਤੋ ਬੈਕ ਸਾਈਡ ਤੋਂ ਚੈੱਕ ਕਰ ਸਕਦੇ ਆ। ਸੋਹਣੇ ਥਣ ਆ ਦੋਸਤੋ, ਚਾਰੇ ਫੋਰ ਸ਼ੰਗ ਭੋਰਾ ਨਹੀਂ, ਥਣਾਂ ਸਾਈਜ਼ ਦੋਸਤੋ ਬਹੁਤ ਸੋਹਣਾ। ਤੇ ਬਾਈ ਕਹਿੰਦਾ ਵੱਛੀ ਦਾ ਪ੍ਰਾਈਜ਼ 24,000 ਰੁਪਈਆ, ਉਹ 'ਚੋਂ ਬਾਈ ਕਹਿੰਦਾ ਮਾਣ ਤਾਨ ਕਰ ਦਾਂਗੇ। ਜਿਹੜੇ ਵੀਰ ਨੂੰ ਪਸੰਦ ਆਜੂ ਦੋਸਤੋ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂਗਾ, ਤੁਸੀਂ ਗੱਲਬਾਤ ਕਰ ਲਜੇ। ਵੀਡੀਓ ਨੂੰ ਐਂਡ ਤਾਈਂ ਦੇਖਣ ਲਈ ਸਾਰੇ ਭੈਣਾਂ ਭਰਾਵਾਂ ਦਾ ਧੰਨਵਾਦ ਜੀ।